ਰਹਾਉ। ਸਰਬ ਕਲਿਆਣ ਸੁਖ ਸਹਿਜ ਨਿਦਾਨ, ਜਾ ਕੇ ਹਿਰਦੈ ਵਸੇ ਭਗਵਾਨ। ਔਖਦ ਮੰਤਰ ਦੰਦ ਸਭ ਛਾਰ, ਕਰਨਹਾਰ ਰਜੇ ਮੈਂ ਧਾਰ। ਤਜ ਸਭ ਬਰਮ ਬਜਿਓ ਪਾਰ ਬ੍ਰਹਮ, ਕਹੋ ਨਾਨਕ ਅਟਲ ਇਹੋ ਧਰਮ। ਗਉੜੀ ਮਹਲਾ ਪੰਜਵਾਂ। ਕਰ ਕਿਰਪਾ ਭੇਟੇ ਗੁਰ ਸੋਈ, ਤਿਤ ਬਲ ਰੋਗ ਨਾ ਵਿਆਪੇ ਕੋਈ। ਰਾਮ ਰਮਨ ਸਰਨ ਪੈ ਸਾਗਰ, ਸਰਨ ਸੂਰ ਪਾਰੇ ਜਮ ਕਾ ਡਰ। ਰਹਾਉ। ਸਤਿਗੁਰ ਮੰਤਰ ਦੀਓ ਹਰਿ ਨਾਮ, ਇਹ ਆਸਰ ਪੂਰਨ ਭੈ ਕਾਮ। ਜਪ ਤਪ ਸੰਜਮ ਪੂਰੀ ਵਡਿਆਈ, ਗੁਰ ਕਿਰਪਾਲ ਹਰਿ ਭੈ ਸਹਾਈ। ਮਾਨ ਮਹਲਾ ਪੰਜਵਾਂ। ਦੁਖ ਰਾਜ ਤੇ ਅੰਧਲਾ ਬਾਰੀ, ਦੁਖ ਲਾਗੈ ਰਾਮ ਨਾਮ ਤੇ ਤਾਰੀ। ਤੇਰੇ ਦਾਸ ਕਉ ਤੂੰ ਹੀ ਵਡਿਆਈ, ਮਾਇਆ ਮਗਨ ਨਰਕ ਲੈ ਜਾਈ। ਰਹਾਉ। ਰੋਗ ਰਸਤ ਤੇ ਬਿਖਮਾਤੇ ਕਾ ਠੌਰ ਨ ਠਾਉ। ਚਰਨ ਕਮਲ ਸਿਉ ਲਾਗੀ ਪ੍ਰੀਤ, ਆਨ ਸੁਖਾ ਨਹੀਂ ਆਵੇ ਚੀਤ। ਸਦਾ ਸਦਾ ਸਿਮਰੋ ਪ੍ਰਭ ਸੁਆਮੀ, ਮਿਲ ਨਾਨਕ ਹਰ ਅੰਤਰ ਜਾਮੀ। ਗਉੜੀ ਮਹਲਾ ਪੰਜਵਾਂ। ਆਠ ਪਹਿਰ ਸੰਗੀ ਪਟਵਾਰੇ, ਕਰ ਕਿਰਪਾ ਪ੍ਰਭ ਲੈ ਨਿਵਾਸ। ਰਮਹੁ ਸਭ ਕੋਈ, ਸਗਲ ਕਲਾ ਪੂਰਨ ਪ੍ਰਭ ਸੋਇ। ਰਹਾਉ। ਮਹਾ ਤਪਸ ਸਾਗਰ ਸੰਸਾਰ, ਪ੍ਰਭ ਖਿਨ ਮਹਿ ਪਾਰੇ ਤਾਰਨ ਹਾਰ। ਨਾਨਕ ਬੰਧਨ ਤੋਰੇ ਨ ਜਾਏ ਸਿਮਰਤ। ਭੁਗਤ ਸਿਆਣਪ ਇਸ ਤੇ ਕਛ ਨਾਹੀ, ਕਰ ਕਿਰਪਾ ਨਾਨਕ ਗੁਣ ਗਾਹੇ। ਗਉੜੀ ਮਹਲਾ ਪੰਜਵਾਂ। ਗਾਈਐ ਪਾਰ ਬ੍ਰਹਮ ਤੂੰ ਦੇਹ ਦਾ ਪਾਈਐ। ਰਹਾਉ। ਹਰ ਕੇ ਚਰਨ ਹਿਰਦੈ ਰਮ ਨਹੀਂ ਨਰੁਆ। ਰਹਾਉ। ਚਰਨ ਕਮਲ ਪ੍ਰਭ ਹਿਰਦੈ ਨਿਵਾਸ।
ਦੋ ਮਿੰਟ ਉੱਤੇ।
ਮਾਤਾ ਮਾਨ ਤਾਨ ਧਨ ਏਕ, ਸਾਜੇ ਸਾਹ ਕੀ ਮਨ ਮਹਿ ਟੇਕ। ਮਹਾ ਗਰੀਬ ਜਨ ਸਾਧ ਅਨਾਥ, ਨਾਨਕ ਪ੍ਰਭ ਰਾਖੇ ਦੇ ਹਾਥ। ਗਉੜੀ ਮਹਲਾ ਪੰਜਵਾਂ। ਹਰ ਹਰ ਨਾਮ ਭਜਨ ਕਰ ਸੁਚੇ, ਕੋਟ ਗ੍ਰਹਿਣ ਪੁੰਨ ਫਲ ਮੁਚੇ। ਰਹਾਉ। ਹਰ ਕੇ ਚਰਨ ਹਿਰਦੇ ਮੈਂ ਬਸੇ, ਜਨਮ ਜਨਮ ਕੇ ਕਿਲਬਿਖ ਨਸੇ। ਸਾਧ ਸੰਗ ਕੀਰਤਨ ਫਲ ਪਾਇਆ।